ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਹ ਵਾਲੀ ਲੈਸ ਔਰਗੈਂਜਾ ਦੀ ਤੇ ਇਹ ਵਾਲੀ ਬਰੀਕ ਲੈਸ ਲਾ ਕੇ ਕਮੀਜ਼ ਦੇ ਘੇਰੇ ਤੇ ਬਾਹਾਂ ਤੇ ਡਿਜ਼ਾਈਨ ਬਣਾਵਾਂਗੇ, ਠੀਕ ਹੈ। ਤੇ ਇਹ ਆਪਣਾ ਪਲਾਜ਼ੋ ਸਲਵਾਰ ਨਾਲ ਦਾ ਕੱਪੜਾ, ਪਲਾਜ਼ੋ ਨਾਲ ਦਾ, ਇਹ ਆਪਾਂ ਲਗਾਵਾਂਗੇ ਵਿੱਚ। ਤੇ ਇਹ ਆਪਾਂ ਨਾ ਸੂਟ ਜਿਹੜਾ ਗਲਾ ਗੁਲਾ ਜੜ ਲਿਆ, ਠੀਕ ਹੈ, ਇੱਦਾਂ ਬਣਾ ਲਿਆ। ਗਲੇ ਤੇ ਆਪਾਂ ਲਗਾਤੀ ਪਾਈ ਇਹ ਵਾਲੀ ਲੈਸ ਤੇ ਗਲੇ ਤੇ ਇਹਦੇ ਹੈਗਾ ਵਰਕ। ਇਹ ਆਪਾਂ ਰੈਡੀ ਕਰ ਲਿਆ। ਇਹ ਬਿਨਾਂ ਪਲੋਈਆਂ ਤੋਂ ਕਿਵੇਂ ਕਮੀਜ਼ ਬਣਦਾ, ਠੀਕ ਹੈ, ਤੁਹਾਨੂੰ ਉਹ ਦੱਸਾਂਗੇ। ਬਿਨਾਂ ਪਲੋਈਆਂ ਤੋਂ ਕਮੀਜ਼ ਦੀ ਫਿਟਿੰਗ ਕਿਵੇਂ ਕਰਨੀ ਹੈ ਤੇ ਲੈਸ ਲਾ ਕੇ ਆਪਾਂ ਡਿਜ਼ਾਈਨ ਕਿੱਦਾਂ ਬਣਾਉਣਾ, ਠੀਕ ਹੈ ਜੀ। ਤੇ ਇਹਦੇ ਹੈਗਾ ਥੋੜ੍ਹੀ ਜਿਹੀ ਲੈਂਥ ਘੱਟ ਸੀਗੀ ਕਮੀਜ਼ ਦੀ, ਪੂਰੀ ਪੂਰੀ ਬਣਦੀ ਹੈ, ਨਾਲੇ ਤਾਂ ਆਪਣੀ ਲੈਂਥ ਸਹੀ ਹੋ ਜੂਗੀ, ਨਾਲੇ ਆਪਾਂ ਇਹਦੇ ਡਿਜ਼ਾਈਨਿੰਗ ਕਰ ਦਾਂਗੇ, ਠੀਕ ਹੈ। ਹੁਣ ਆਪਾਂ ਇਹਦੀ ਕਰਦੇ ਹਾਂ ਸਿਲਾਈ ਤੇ ਇਹ ਵਾਲੀਆਂ ਦੋਨੇ ਆਪਾਂ ਲੈਸਾਂ ਲਗਾਵਾਂਗੇ ਇਹਦੇ ਉੱਪਰ ਤੇ ਘੇਰੇ ਦਾ ਤੇ ਬਾਹਾਂ ਦਾ ਆਪਾਂ ਨੇ ਡਿਜ਼ਾਈਨ ਬਣਾਉਣਾ ਇਹਦਾ, ਠੀਕ ਹੈ। ਆਪਾਂ ਇਹਦੀ ਫਿਟਿੰਗ ਜਿਹੜੀ ਸਾਈਡ ਵਾਲੀ ਇੱਦਾਂ ਆਪਾਂ ਮਿਣ ਕੇ ਲਾ ਲੈਣੀ ਹੈ। ਨਿਸ਼ਾਨ ਲਾਏ ਹੋਏ ਆ, ਫਿਰ ਵੀ ਆਪਾਂ ਇੱਕ ਵਾਰ ਇਹਦੀ ਜਿਹੜੀ ਮਿਣਤੀ ਕਰਨੀ ਹੁੰਦੀ ਜ਼ਰੂਰੀ ਹੈ, ਕਿਉਂਕਿ ਕਈ ਵਾਰ ਇਹਨੂੰ ਨਿਸ਼ਾਨ ਅੱਗੇ ਪਿੱਛੇ ਲੱਗ ਜਾਂਦੇ ਆ। ਇੱਥੋਂ ਆਪਾਂ ਮਿਣ ਲੈਣਾ ਆਪਾਂ ਬਾਈ ਇੰਚ, ਠੀਕ ਹੈ, ਸਵਾ ਬਾਈ ਆਪਾਂ ਹੈਗਾ ਬਾਈ। ਹਾਂਜੀ, ਹੁਣ ਆਪਾਂ ਨੇ ਇਹ ਵਾਲੀ ਜਿਹੜੀ ਪੱਟੀ ਹੈ ਇਹ ਆਪਾਂ ਕੱਟ ਕਰ ਲਈ ਹੈ। ਪਲੇਨ ਕੱਪੜਾ ਜਿਹੜਾ ਸੀ ਆਪਣਾ ਸਲਵਾਰ ਨਾਲ ਦਾ, ਤੇ ਉਹਦੇ ਵਿੱਚੋਂ ਆਪਾਂ ਪਲੇਨ ਕੱਪੜਾ ਦੋ ਦੋ ਇੰਚ ਦਾ ਦੋ ਦੋ ਇੰਚ ਦੀ ਆਪਾਂ ਨੇ ਇਹ ਪੱਟੀ ਕੱਟ ਕਰ ਲਈ ਹੈ, ਠੀਕ ਹੈ। ਦੋ ਸਵਾ ਦੋ ਦੋ ਆਪਾਂ ਕੀਤਾ ਇਹ, ਆ ਦੇਖ ਸਕਦੇ ਸਵਾ ਦੋ ਹੈ, ਠੀਕ ਹੈ। ਸਵਾ ਦੋ ਦੀ ਆਪਾਂ ਨੇ ਪੱਟੀ ਹੈ ਕੱਟ ਕਰ ਲਈ ਹੈ। ਤੇ ਇਹ ਨੀਚੇ ਤੋਂ ਆਪਾਂ ਜਿੰਨਾ ਘੇਰਾ ਫੋਲਡ ਕਰਨਾ ਉਹ ਇਸ ਤਰ੍ਹਾਂ ਫੋਲਡ ਕਰਕੇ ਥੋੜ੍ਹਾ ਜਿਹਾ ਨਿਸ਼ਾਨ ਲਾ ਕੇ ਤਿੰਨ ਤਿੰਨ ਇੰਚ ਆਪਾਂ ਇਹ ਨਿਸ਼ਾਨ ਲਾ ਲਿਆ ਤਿੰਨ ਇੰਚ ਦਾ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਇੱਥੇ, ਤੇ ਆਪਾਂ ਬਿਨਾਂ ਕੱਟ ਪਾਏ ਤੋਂ ਇਹ ਕਿਸ ਤਰ੍ਹਾਂ ਲਾ ਸਕਦੇ ਹਾਂ, ਠੀਕ ਹੈ। ਲੈਸ ਲਾ ਕੇ ਤੇ ਬਿਨਾਂ ਕੱਟ ਪਾਏ ਤੋਂ ਆਪਾਂ ਕਿੱਦਾਂ ਲਗਾਉਣੀ ਹੈ ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਨੇ ਜਿੱਥੇ ਆਪਣਾ ਨਿਸ਼ਾਨ ਲਾਇਆ ਉੱਥੇ ਆਪਾਂ ਇਹ ਰੱਖ ਲੈਣੀ ਹੈ, ਠੀਕ ਹੈ। ਇੱਥੇ ਆਪਾਂ ਇਹ ਰੱਖ ਲਈ। ਹੁਣ ਆਪਾਂ ਇਹ ਵਾਲੀ ਲੈਸ ਜਿਹੜੀ ਹੈ ਇਹਦੇ ਸਾਈਡਾਂ ਤੇ ਲਾਵਾਂਗੇ। ਹੁਣ ਆਪਾਂ ਇਹ ਜਿਹੜੀ ਲੈਸ ਲਾਵਾਂਗੇ ਇਹ ਆਪਾਂ ਇਹਦੀ ਸ਼ਰਟ ਦੇ ਵਿੱਚ ਕੋਈ ਕੱਟ ਨਹੀਂ ਪਾਵਾਂਗੇ ਤੇ ਇਦਾਂ ਹੀ ਆਪਾਂ ਇਹਨੂੰ ਰੱਖ ਕੇ ਲਗਾਵਾਂਗੇ, ਠੀਕ ਹੈ। ਤੇ ਜੇ ਆਪਾਂ ਕੱਟ ਪਾ ਕੇ ਲਾਉਣੀ ਉੱਦਾਂ ਵੀ ਆਪਾਂ ਲਾ ਸਕਦੇ ਹਾਂ, ਤੇ ਇਹ ਆਪਾਂ ਵੈਸੇ ਸਿੰਪਲ ਹੀ ਲਗਾਵਾਂਗੇ। ਤੇ ਜੇ ਆਪਣੀ ਲੈਂਥ ਘੱਟਦੀ ਹੋਵੇ ਜ਼ਿਆਦਾ ਹੀ, ਫਿਰ ਆਪਾਂ ਇਹਨੂੰ ਕੱਟ ਪਾ ਕੇ ਲਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਇੱਥੋਂ ਰੱਖ ਕੇ ਲਾਵਾਂਗੇ। ਇਹਨੂੰ ਆਪਾਂ ਇੱਦਾਂ ਰੱਖ ਲੈਣਾ, ਠੀਕ ਹੈ, ਇਹਦੇ ਨਾਲ ਨਾਲ ਦੀ।
ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਹੀ ਰੱਖ ਕੇ ਸਿਲਾਈ ਲਾ ਲੈਣੀ, ਠੀਕ ਹੈ। ਹੁਣ ਆਪਾਂ ਇਹਦੇ ਨਾਲ ਨਾਲ ਜਿਹੜਾ ਨਿਸ਼ਾਨ ਲੱਗਿਆ ਉਹਦੇ ਉੱਪਰ ਆਪਾਂ ਨਾਲ ਨਾਲ ਇਹਦੇ ਕੱਪੜਾ ਰੱਖ ਲਿਆ ਤੇ ਕੱਪੜੇ ਦੇ ਉੱਪਰ ਹੀ ਆਪਾਂ ਇਹ ਲੈਸ ਰੱਖ ਲੈਣੀ ਇੱਦਾਂ। ਤੇ ਇਹਦੇ ਜਮ੍ਹਾਂ ਆਪਾਂ ਜਿਹੜੀ ਕੰਨੀ ਕੰਨੀ ਉਹ ਵਿੱਚ ਦੇਣੀ ਹੈ, ਲੈਸ ਸਿੱਧੀ ਇੱਧਰ ਰੱਖਾਂਗੇ ਆਪਾਂ, ਕੱਪੜੇ ਦੇ ਉੱਪਰ ਹੀ ਸਿੱਧੀ ਲੈਸ ਰੱਖੀ ਹੈ। ਤੇ ਇਹ ਜਿਹੜਾ ਕੱਪੜਾ ਆਪਾਂ ਨਾਲ ਨਾਲ ਨਿਸ਼ਾਨ ਦੇ ਰੱਖੀ ਜਾਣਾ ਤੇ ਉੱਪਰ ਹੀ ਲੈਸ ਰੱਖ ਕੇ ਇਹਦੀ ਸਿਲਾਈ ਲਾਈ ਜਾਣੀ, ਠੀਕ। ਹੁਣ ਇਹ ਆਪਾਂ ਸਾਰੀ ਲੈਸ ਇਵੇਂ ਹੀ ਲਗਾ ਲਾਂਗੇ ਦੋਨੇ ਸਾਈਡਾਂ ਤੇ, ਇੱਧਰ ਵੀ ਇੱਧਰ ਵੀ। ਹੁਣ ਆਪਾਂ ਇੱਧਰਲੀ ਸਾਈਡ ਤੋਂ ਇਹ ਲੈਸ ਜੇ ਇੱਧਰ ਰੱਖਦੇ ਪੁੱਠੀ ਆਉਂਦੀ ਹੈ, ਇਹਦਾ ਦੂਜਾ ਲੜ ਆਪਾਂ ਲਾਵਾਂਗੇ, ਲੈਸ ਦਾ ਦੂਸਰਾ ਲੜ ਲੈ ਲੈਣਾ ਤੇ ਇਹ ਆਪਾਂ ਹੁਣ ਇੱਧਰਲੀ ਸਾਈਡ ਤੋਂ ਰੱਖ ਲਾਂਗੇ। ਇਹ ਲੈਸ ਦਾ ਸਿੱਧਾ ਜਿਹੜਾ ਆਪਣਾ ਉੱਪਰ ਆਉਣਾ ਚਾਹੀਦਾ, ਠੀਕ ਹੈ। ਜੇ ਇੱਧਰਲੀ ਸਾਈਡ ਰੱਖਦੇ ਸੀ ਆਪਣਾ ਪੁੱਠਾ ਆਉਂਦਾ ਸੀ, ਇਹ ਧਿਆਨ ਰੱਖ ਲੈਣਾ। ਤੇ ਫਿਰ ਆਪਾਂ ਨੇ ਇਹਦੇ ਬਿਲਕੁਲ ਜਿਹੜੀ ਕੰਨੀ ਹੈ ਨਾਲ ਕੱਪੜੇ ਦੇ ਨਾਲ ਹੀ ਰੱਖ ਕੇ ਇੱਥੋਂ ਸ਼ੁਰੂ ਕਰਨੀ ਹੈ ਇਹ ਆਪਾਂ, ਤੇ ਕੱਪੜੇ ਦੇ ਉੱਪਰ ਹੀ ਇਸੇ ਤਰ੍ਹਾਂ ਰੱਖ ਕੇ ਸਿਲਾਈ ਲਾਉਣੀ, ਠੀਕ ਹੈ। ਨਾਲ ਨਾਲ ਆਪਾਂ ਸੈੱਟ ਕਰਕੇ ਰੱਖਣਾ, ਵਾਲ ਨਹੀਂ ਪੈਣ ਦੇਣਾ ਕੋਈ ਵੀ। ਹੁਣ ਆਪਣੀ ਇੱਦਾਂ ਲੱਗ ਗਈ, ਠੀਕ ਹੈ। ਤੇ ਇਹ ਆਪਾਂ ਕੱਪੜੇ ਦੇ ਕੱਟ ਨਹੀਂ ਪਾਇਆ ਤੇ ਉੱਪਰ ਰੱਖ ਕੇ ਕੱਪੜਾ ਇਸ ਤਰ੍ਹਾਂ ਲਗਾ ਲਈ ਹੈ। ਹੁਣ ਆਪਾਂ ਨੂੰ ਕਿਵੇਂ ਕਰਨਾ, ਹੁਣ ਆਪਾਂ ਇਸ ਤਰ੍ਹਾਂ ਲੱਗ ਗਈ ਜਦੋਂ, ਹੁਣ ਆਪਾਂ ਇਹਦੀ ਇਹ ਵਾਲੀ ਜਿਹੜੀ ਸਿਉਣ ਇਹਨੂੰ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਕਰ ਲੈਣਾ, ਠੀਕ ਹੈ। ਇਸ ਇੱਦਾਂ ਕਰਕੇ ਫਿਰ ਆਪਾਂ ਇੱਧਰਲੀ ਸਾਈਡ ਤੋਂ ਇੱਧਰਲੀ ਸਾਈਡ ਤੋਂ ਆਪਾਂ ਇਹਨੂੰ ਇੱਥੇ ਰੱਖਾਂਗੇ, ਠੀਕ ਹੈ। ਤੇ ਇਹ ਆਪਣੀ ਸਿਲਾਈ ਦਿਸਣ ਲੱਗ ਗਈ ਉੱਪਰ, ਤੇ ਇਹਦੇ ਉੱਪਰ ਉੱਪਰ ਆਪਾਂ ਸਿਲਾਈ ਲਾਉਣੀ, ਠੀਕ ਹੈ। ਜਿਹੜੀ ਆਪਣੀ ਸਿਲਾਈ ਪਹਿਲਾਂ ਲੱਗੀ ਹੋਈ ਹੈ ਉਹਦੇ ਉੱਪਰ ਉੱਪਰ ਹੀ ਲਾਵਾਂਗੇ ਇਸ ਤਰ੍ਹਾਂ ਸੈੱਟ ਕਰਕੇ ਬਿਲਕੁਲ। ਤੇ ਆਪਾਂ ਇੱਥੋਂ ਸ਼ੁਰੂ ਕਰਾਂਗੇ।
ਹੁਣ ਆਪਾਂ ਇਹਨੂੰ ਇਦਾਂ ਸੈੱਟ ਕਰਕੇ ਰੱਖਣਾ ਵੀ ਆਪਣੀ ਜਿਹੜੀ ਸਿਲਾਈ ਹੈ ਬਿਲਕੁਲ ਉਹਦੇ ਉੱਪਰ ਉੱਪਰ ਆਵੇ ਤੇ ਆਪਣੀ ਲੈਸ ਜਿਹੜੀ ਉਹ ਪੂਰੀ ਬਾਹਰ ਉੱਦਾਂ ਹੀ ਨਿਕਲੇ, ਠੀਕ ਹੈ। ਇੱਥੋਂ ਇੱਕ ਵਾਰੀ ਇਦਾਂ ਸੈੱਟ ਕਰ ਲੈਣਾ। ਹੁਣ ਸ਼ੁਰੂ ਕਰਨੀ ਆ। ਤੇ ਇਸੇ ਤਰੀਕੇ ਨਾਲ ਹੀ ਆਪਾਂ ਨੇ ਇੱਧਰਲੀ ਸਾਈਡ ਇਦਾਂ ਹੀ ਲਾਉਣੀ ਸਿਲਾਈ। ਇੱਧਰਲੀ ਸਾਈਡ ਵੀ ਆਪਾਂ ਸਿਉਣ ਵਾਲਾ ਪਾਸਾ ਉੱਪਰ ਰੱਖ ਲੈਣਾ। ਇੱਥੋਂ ਆਪਾਂ ਨੇ ਸਿਉਣ ਜਿਹੜੀ ਆਪਣੀ ਦਿਸਦੀ ਇੱਦਾਂ ਹੀ ਇਸ ਤਰ੍ਹਾਂ ਰੱਖ ਲਾ ਲਾਂਗੇ ਤੇ ਉਹਦੇ ਉੱਪਰ ਉੱਪਰ ਸਿਲਾਈ ਲਾ ਲੈਣੀ ਆ। ਹੁਣ ਆਪਾਂ ਇਹਦੇ ਉੱਪਰ ਜਿਹੜਾ ਦੋਨੇ ਸਾਈਡਾਂ ਤੋਂ ਇਦਾਂ ਲੱਗ ਗਈ ਹੈ, ਹੁਣ ਆਪਾਂ ਇਹਦੇ ਉੱਪਰ ਦੀ ਲਾ ਲਾਂਗੇ ਇਹਦੇ ਨਾਲ ਨਾਲ, ਠੀਕ ਹੈ। ਇਹ ਆਪਣੀ ਜਿਹੜੀ ਲੈਸ ਲਾ ਕੇ ਕੱਪੜਾ ਲਾ ਕੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਗਿਆ, ਠੀਕ ਹੈ। ਤੇ ਨੀਚੇ ਤੋਂ ਵੀ ਆਪਣਾ ਇਦਾਂ ਬਣ ਗਿਆ। ਤੇ ਹੁਣ ਆਪਾਂ ਇਹਦਾ ਨਾਲ ਦਾ ਹੀ ਬਣਾਵਾਂਗੇ ਬਾਹਾਂ ਤੇ ਡਿਜ਼ਾਈਨ ਇਸੇ ਤਰ੍ਹਾਂ ਹੀ, ਠੀਕ ਹੈ। ਇਹ ਆਪਣਾ ਘੇਰੇ ਦਾ ਬਣ ਗਿਆ ਤੇ ਨੀਚੇ ਆਪਾਂ ਲਾਵਾਂਗੇ ਇਹਦੀ ਔਰਗੈਂਜਾ ਲੈਸ, ਤੇ ਉਹ ਵੀ ਤੁਹਾਨੂੰ ਲਾ ਕੇ ਦੱਸਦੇ ਹਾਂ। ਆਪਾਂ ਇੱਕ ਵਾਰ ਲੈਂਥ ਇਹਦੀ ਮਿਣ ਲੈਣੀ ਹੈ। ਇੱਥੋਂ ਆਪਾਂ ਰੱਖ ਕੇ ਇਹਦੀ ਲੈਂਥ ਇੱਕ ਵਾਰ ਮਿਣਨੀ ਹੈ, ਠੀਕ ਹੈ, ਵੀ ਆਪਣੀ ਲੈਂਥ ਜਿਹੜੀ ਹੈ ਕਿੰਨੀ ਸਹੀ ਰਹਿ ਗਈ ਹੈ। ਤੇ ਜਿੱਥੇ ਆਪਣੀ ਲੈਂਥ ਆਉਂਦੀ ਉੱਥੋਂ ਆਪਾਂ ਇਹ ਫੋਲਡ ਕਰਨਾ, ਠੀਕ ਹੈ। ਕੱਪੜਾ ਹੁਣ ਚਾਕਾਂ ਤੋਂ ਬਰਾਬਰ ਰੱਖ ਲੈਣਾ ਇੱਥੋਂ, ਠੀਕ ਹੈ। ਇੱਧਰੋਂ ਆਪਾਂ ਨੇ ਬਰਾਬਰ ਕਰਕੇ ਬੈਕ ਤੇ ਆਪਣਾ ਕੱਟ ਲਗਾਇਆ ਹੋਇਆ, ਉਹਦੇ ਹਿਸਾਬ ਨਾਲ ਆਪਾਂ ਨੇ ਇਹਦੀ ਲੈਂਥ ਰੱਖਣੀ ਹੈ। ਹੁਣ ਪੱਟੀ ਆਪਾਂ ਲਗਾ ਲਈ ਹੈ, ਠੀਕ ਹੈ। ਹੁਣ ਆਪਾਂ ਨੇ ਇੱਥੋਂ ਰੱਖ ਕੇ ਇਹਦਾ ਜਿਹੜਾ ਨੀਚੇ ਵਾਲਾ ਨਿਸ਼ਾਨ ਆ ਉਹਦੇ ਬਰਾਬਰ ਆਪਾਂ ਇੱਥੇ ਨਿਸ਼ਾਨ ਲਾ ਲੈਣਾ, ਠੀਕ ਹੈ। ਇੰਨਾ ਕੁ ਆਪਣਾ ਨਿਸ਼ਾਨ ਲੱਗ ਗਿਆ। ਤੇ ਇੱਧਰਲੀ ਸਾਈਡ ਤੋਂ ਵੀ ਇੱਦਾਂ ਸੈੱਟ ਕਰਕੇ ਆਪਾਂ ਹੁਣ ਆਪਾਂ ਘੇਰੇ ਦਾ ਜਿਹੜਾ ਜਿੰਨਾ ਕੱਪੜਾ ਇੱਧਰ ਆਉਣਾ ਸੀ ਆ ਗਿਆ, ਪਿਛਲੀ ਸਾਈਡ ਆਪਣਾ ਨਿਸ਼ਾਨ ਸਹੀ ਲੱਗਾ ਹੋਇਆ, ਫਿਰ ਉਹਦੇ ਹਿਸਾਬ ਨਾਲ ਹੀ ਆਪਾਂ ਉੱਪਰ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਇੱਥੇ ਆਪਾਂ ਨਿਸ਼ਾਨ ਲਾ ਲਿਆ। ਹੁਣ ਇੰਨਾ ਇੰਨਾ ਆਪਣਾ ਕੱਪੜਾ ਜਿਹੜਾ ਨੀਚੇ ਤੋਂ ਫੋਲਡ ਹੋਣਾ ਇਹ, ਠੀਕ ਹੈ। ਤੇ ਇੱਥੇ ਆਪਾਂ ਲਗਾਵਾਂਗੇ ਜਿਹੜੀ ਔਰਗੰਜਾ ਦੀ ਲੈਸ, ਇਹਨੂੰ ਆਪਾਂ ਬਰੀਕ ਪਹਿਲਾਂ ਲੇੜ ਲਾਂਗੇ ਇੱਧਰਲੀ ਸਾਈਡ ਤੋਂ, ਤੇ ਜਾਂ ਆਪਾਂ ਕੱਪੜਾ ਲੀਰ ਨਾਲ ਜੋੜ ਕੇ ਵੀ ਲਾਵਾਂਗੇ। ਬੈਕ ਤੇ ਵੀ ਆਪਾਂ ਨੂੰ ਕੱਪੜਾ, ਇਹਦੀ ਲੰਬਾਈ ਇੰਨੀ ਕੁ ਬਣਦੀ ਸੀ, ਜੇ ਲੰਬਾਈ ਘੱਟ ਬਣਦੀ ਆਪਾਂ ਇਹਦੇ ਨਾਲ ਕੱਪੜਾ ਜੋੜ ਕੇ। ਆਪਾਂ ਇਹ ਵਾਲੀ ਲੈਸ ਜਿਹੜੀ ਆ ਆਪਾਂ ਇੱਦਾਂ ਰੱਖ ਲੈਣੀ ਹੈ, ਜਿੱਥੋਂ ਜਿੱਥੋਂ ਆਪਾਂ ਮੋੜਨਾ ਉਹਦੇ ਨਾਲ ਨਾਲ ਰੱਖ ਕੇ ਆਪਾਂ ਸਿਲਾਈ ਲਾਉਣੀ ਹੈ ਇੱਕ। ਤੇ ਇਹ ਆਪਣੀ ਲੰਬਾਈ ਦੇ ਹਿਸਾਬ ਨਾਲ ਕੱਪੜਾ ਘੱਟ ਕਰਕੇ ਫਿਰ ਆਪਾਂ ਇਹਦੇ ਹੇਠਾਂ ਇਹ ਵਾਲਾ ਜੋੜ ਲਾ ਕੇ ਕੱਪੜਾ ਲਗਾਵਾਂਗੇ। ਤੇ ਉਹ ਦੱਸਦੇ ਤੁਹਾਨੂੰ, ਲੈਸ ਜਿਹੜੀ ਇਹ ਵਿੱਚ ਅੰਡਰਗਰਾਊਂਡ ਫਿਰ ਲੱਗ ਜੂਗੀ। ਇਹ ਆਪਣੇ ਇੱਦਾਂ ਲੱਗ ਗਈ ਸਿਲਾਈ। ਹੁਣ ਆਪਾਂ ਇਹਦੇ ਵਿੱਚ ਕੱਪੜਾ ਜਿਹੜਾ ਆਹ ਲਾਵਾਂਗੇ, ਇਹ ਆਪਾਂ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਇੱਧਰਲੀ ਸਾਈਡ, ਤੇ ਆਪਾਂ ਉੱਪਰ ਦੀ ਇਹਦੇ ਸਿਲਾਈ ਇੱਥੋਂ ਦੀ ਜਿਹੜੀ ਪਹਿਲਾਂ ਲੱਗੀ ਹੈ ਸਿਲਾਈ ਉਹਦੇ ਉੱਪਰ ਹੀ ਸਿਲਾਈ ਲਾਉਣੀ, ਠੀਕ ਹੈ। ਇੱਥੋਂ ਦੀ, ਠੀਕ ਹੈ, ਇਹਦੇ ਨਾਲ ਨਾਲ ਸਿਲਾਈ ਲਾਈ ਹੈ, ਉਹਦੇ ਉੱਪਰ ਉੱਪਰ ਹੀ ਲਾਉਣੀ ਹੈ, ਠੀਕ ਹੈ। ਹੁਣ ਆਪਣੀ ਜਿਹੜੀ ਇੱਦਾਂ ਬਣ ਜਾਣੀ ਆਹ ਸਿਲਾਈ ਜਿਹੜੀ ਆਪਣੀ ਵਿੱਚ ਹੋ ਗਈ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਣਾ ਜਿਹੜਾ ਜੋੜ ਦਾ ਪਤਾ ਨਹੀਂ ਲੱਗਣਾ ਹੁਣ ਵੀ ਜੋੜ ਲੱਗਿਆ, ਤੇ ਆਪਣਾ ਕੱਪੜਾ ਜਿਹੜਾ ਵਿੱਚ ਫੋਲਡ ਹੋ ਜਾਊਗਾ। ਇਸੇ ਤਰ੍ਹਾਂ ਆਪਾਂ ਘੇਰੇ ਤੇ ਆਪਾਂ ਜੇ ਲੰਬਾਈ ਘੱਟ ਬਣਦੀ ਹੋਵੇ ਨਾ ਤੇ ਪੂਰਾ ਪੂਰਾ ਕੱਪੜਾ ਹੋਵੇ ਤਾਂ ਆਪਾਂ ਜਿਹੜਾ ਨੀਚੇ ਲੇੜੀ ਫੋਲਡ ਕਰਨੀ ਉਹ ਆਪਾਂ ਇਸ ਤਰੀਕੇ ਲਾ ਸਕਦੇ ਹਾਂ। ਹੁਣ ਆਪਾਂ ਇਹਨੂੰ ਨਾਲ ਨਾਲ ਰੱਖ ਕੇ ਇੱਧਰਲੀ ਸਾਈਡ ਤੋਂ ਇਹਨੂੰ ਆਪਾਂ ਇੱਧਰ ਕੱਚੀ ਸਿਲਾਈ ਲਾ ਲਾਂਗੇ, ਠੀਕ ਹੈ। ਤੇ ਇਹ ਆਪਣੇ ਇੱਥੋਂ ਤਰਪਾਈ ਕਰ ਲਾਂਗੇ ਤੇ ਇੱਕ ਆਪਾਂ ਉੱਪਰ ਦੀ ਟੋਪ ਸਟਿਚ ਲਗਾ ਦਾਂਗੇ ਤਾਂ ਕਿ ਆਪਣੀ ਜਿਹੜੀ ਇੱਥੋਂ ਸਿਲਾਈ ਜਿਹੜੀ ਇੱਕ ਸਹੀ ਸਹੀ ਸਿੱਧੀ ਸਿੱਧੀ ਲਾ ਦੇਣੀ ਹੈ, ਠੀਕ ਹੈ। ਆਪਾਂ ਇੱਧਰ ਕਰਕੇ ਇਹਦੇ ਨਾਲ ਨਾਲ ਹੀ ਆਪਾਂ ਨੇ ਲਗਾਉਣਾ।
ਇੱਦਾਂ ਆਪਣੀ ਇਹ ਲੈਗ ਲੱਗ ਗਈ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਾਂ ਘੇਰੇ ਦਾ ਡਿਜ਼ਾਈਨ ਬਣਾ ਸਕਦੇ ਹਾਂ। ਤੇ ਇਹ ਆਪਣਾ ਬਸ ਇਧਰੋਂ ਸਾਈਡ ਤੋਂ ਤਰਪਾਈ ਹੋ ਜਾਣਾ ਤੇ ਇਹ ਆਪਣਾ ਡਿਜ਼ਾਈਨ ਬਣ ਕੇ ਰੈਡੀ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦੇਣਾ। ਤੇ ਕਿ ਕਿੱਦਾਂ ਆਪਾਂ ਪਲੇਨ ਕੱਪੜਾ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹਾਂ।